ਪਿੰਡ 'ਚ ਇੱਕ ਲਾਗੇ ਗੁਆਂਢੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਧੀ ਆ ਤੇ ਕੱਲੀਆਂ ਅਸੀਂ ਪਿੰਜਰ ਹੀ ਰਹਿਣ ਤਾ ਉਹਦਾ।
ਤੇ ਪਿੰਡ 'ਚ ਤੇਂਦੂਏ ਨੇ ਦਹਿਸ਼ਤ ਪਾ ਦਿੱਤੀ ਏ। ਤੇਂਦੂਏ ਨੇ ਇੱਕ ਨੌਜਵਾਨ ਤੇ ਹਮਲਾ ਕੀਤਾ ਏ, ਜਦਕਿ ਤੇਂਦੂਆ ਪਿੰਡ 'ਚ ਵੜਿਆ ਅਤੇ ਇੱਕ ਬੱਕਰੀ ਅਤੇ ਇੱਕ ਕੱਟੀ ਨੂੰ ਖਾ ਗਿਆ। ਹਾਲਾਂਕਿ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਇਸ ਨੂੰ ਫੜਨ ਲਈ ਪਿੰਜਰੇ ਵੀ ਲਗਾਏ, ਪਰ ਇਹ ਤੇਂਦੂਆ ਉਹਨਾਂ ਦੇ ਹੱਥ ਨਾ ਆਇਆ ਅਤੇ ਰਾਤ ਸਮੇਂ ਇੱਕ ਨੌਜਵਾਨ ਤੇ ਅਟੈਕ ਕਰ ਦਿੱਤਾ, ਜਦਕਿ ਪਿੰਡ 'ਚ ਇੱਕ ਬੱਕਰੀ ਅਤੇ ਕੱਟੀ ਨੂੰ ਵੀ ਇਸ ਤੇਂਦੂਏ ਨੇ ਆਪਣਾ ਸ਼ਿਕਾਰ ਬਣਾਇਆ ਹੈ। ਨੌਜਵਾਨ ਨੇ ਇਸ ਤੇਂਦੂਏ ਨੂੰ ਭਜਾਉਣ ਲਈ ਉਸ ਦੇ ਡੰਡਾ ਮਾਰਿਆ ਤਾਂ ਤੇਂਦੂਆ ਉਸ ਦਾ ਡੰਡਾ ਖਿੱਚ ਕੇ ਲੈ ਗਿਆ ਅਤੇ ਨੌਜਵਾਨ ਨੂੰ ਵੀ ਜ਼ਖਮੀ ਕਰ ਦਿੱਤਾ।
ਆਏ ਹੁਣੇ ਆਂਦੇ ਕਾਦੀ ਵੀ ਇਹ ਫਿਰਦੀ ਆ ਉਹ ਹਾਂ ਆਖਣ ਡੇ।
ਹਾਂ। ਅੱਛਾ।
ਉਹ ਆਂਦੇ ਕਾਦੀ ਨੂੰ ਬੜਾ ਰੌਲਾ ਪਿਆ ਵਾ।
ਉਹਦੇ ਨਾਲ ਵੱਜਾ, ਇਹਦੇ ਨਾਲ ਵੱਜਾ ਰਹਿ ਗਿਆ।
ਸਿਰ ਆਵੇ ਐ ਕੁੰਡੇ ਨਾਲ ਵੱਜਾ, ਉਦਾਂ ਹੀ ਵੱਜਾ ਤੇ ਸਿਰ ਇੱਥੇ ਪਿਆ ਵਾ ਥੋੜਾ।
ਤੇ ਹਾਂ, ਤੇ ਇੱਕ ਤੇ ਪੈਰ ਉਹਦਾ ਇੱਥੇ ਇੱਕ ਰਹਿ ਗਿਆ ਬਸ।
ਤੇ ਐਸ ਰੁੱਖ ਨੂੰ ਲੰਮੀ ਉਹ ਰੀੜ੍ਹ ਦੀ ਹੱਡੀ ਸੀ, ਕੋਈ ਲੱਤਾਂ ਨਹੀਂ, ਕੋਈ ਪੈਰ, ਕੁਛ ਨਹੀਂ ਰਹਿਣ ਦਿੱਤਾ, ਬਸ ਆਹ ਰੀੜ੍ਹ ਦੀ ਹੱਡੀ ਆ।
ਆਹ ਰੀੜ੍ਹ ਦੀ ਹੱਡੀ ਇੱਥੇ।
ਹਾਂ, ਤੇ ਬਸ ਸਿਰ ਹੀ ਉਹਦਾ।
ਤੇ ਫਿਰ ਘਰੋਂ ਬਾਹਰ ਆਉਣਾ ਜਾਣਾ ਮੁਸ਼ਕਲ ਹੋਣਾ।
ਬੜਾ ਮੁਸ਼ਕਲ ਹੈ, ਗੁਰਦੁਆਰੇ ਜਾਈਦਾ ਤੇ ਗੁਰਦੁਆਰੇ ਸ਼ਾਮਾਂ ਜਾ ਕੇ ਘੜੀ ਕੁ ਸਿਮਰਨਾ ਕਰੀਦਾ ਸੀ ਤੇ ਹੁਣ ਗੁਰਦੁਆਰੇ ਵੀ ਨਹੀਂ ਜਾਈਦਾ।
ਹਾਂ। ਚਲੋ।
ਤੇ ਬੀਤੀ ਦੇਰ ਰਾਤ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਨੇੜਲੇ ਪਿੰਡ ਚੀਮਾ ਅੰਦਰ ਇਹ ਪੂਰਾ ਹਾਦਸਾ ਵਾਪਰਿਆ ਹੈ, ਜਿੱਥੇ ਕੁਝ ਲੋਕਾਂ ਨੇ ਇੱਕ ਤੇਂਦੂਆ ਦੇਖਿਆ, ਜਿਸ ਦੀ ਕਿ ਲੋਕਾਂ ਨੇ ਵੀਡੀਓ ਵੀ ਬਣਾਈ। ਦਰਅਸਲ ਤੇਂਦੂਏ ਨੇ ਇੱਕ ਘਰ ਅੰਦਰ ਦਾਖਲ ਹੋ ਕੇ ਇੱਕ ਨੌਜਵਾਨ ਤੇ ਹਮਲਾ ਕੀਤਾ, ਪਰ ਨੌਜਵਾਨ ਨੇ ਬਚਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਨੌਜਵਾਨ ਜ਼ਖਮੀ ਵੀ ਹੋਇਆ ਹੈ, ਪਰ ਇਸ ਦੌਰਾਨ ਗਨੀਮਤ ਰਹੀ ਕਿ ਉਸ ਨੌਜਵਾਨ ਨੂੰ ਜ਼ਿਆਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਨੌਜਵਾਨ ਨੇ ਤੇਂਦੂਏ ਦੇ ਡੰਡਾ ਮਾਰਿਆ, ਜਿਸ ਕਾਰਨ ਤੇਂਦੂਆ ਮੌਕੇ ਤੋਂ ਭੱਜ ਨਿਕਲਿਆ। ਹਾਲਾਂਕਿ ਤੇਂਦੂਆ ਜਾਂਦਾ ਜਾਂਦਾ ਉਸ ਦਾ ਡੰਡਾ ਵੀ ਖਿੱਚ ਕੇ ਨਾਲ ਲੈ ਗਿਆ ਤੇ ਨੌਜਵਾਨ ਨੇ ਕੰਧ ਉੱਪਰ ਫਿਰਦੇ ਇਸ ਤੇਂਦੂਏ ਦੀ ਵੀਡੀਓ ਬਣਾ ਲਈ। ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਤੇਂਦੂਆ ਘਰ ਦੀ ਕੰਧ ਤੇ ਚੜਿਆ ਹੋਇਆ ਹੈ, ਜਿਸ ਨੇ ਪਿੰਡ ਚੋਂ ਪਹਿਲਾਂ ਹੀ ਇੱਕ ਬੱਕਰੀ ਨੂੰ ਖਾ ਲਿਆ ਅਤੇ ਇੱਕ ਮੱਝ ਦੀ ਕੱਟੀ ਨੂੰ ਵੀ ਇਸ ਨੇ ਆਪਣਾ ਸ਼ਿਕਾਰ ਬਣਾਇਆ। ਤੇ ਪਿੰਡ ਵਾਸੀਆਂ ਮੁਤਾਬਕ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ ਹੈ, ਜਿਨ੍ਹਾਂ ਵੱਲੋਂ ਪਿੰਡ 'ਚ ਕੁਝ ਥਾਵਾਂ ਤੇ ਪਿੰਜਰੇ ਰੱਖੇ ਗਏ ਨੇ ਅਤੇ ਸੀਸੀਟੀਵੀ ਕੈਮਰੇ ਇੰਸਟਾਲ ਕੀਤੇ ਗਏ ਨੇ। ਇਹ ਤੇਂਦੂਆ ਪਿਛਲੇ ਕੁਝ ਦਿਨਾਂ ਤੋਂ ਇਲਾਕੇ ਵਿੱਚ ਘੁੰਮ ਰਿਹਾ ਹੈ, ਜਿਸ ਨੂੰ ਕਾਬੂ ਕਰਨ ਲਈ ਜੰਗਲਾਤ ਵਿਭਾਗ ਵੀ ਜ਼ੋਰ ਲਗਾ ਰਿਹਾ ਹੈ, ਪਰ ਬੀਤੀ ਰਾਤ ਇਸ ਨੇ ਇੱਕ ਨੌਜਵਾਨ ਤੇ ਹਮਲਾ ਕਰ ਦਿੱਤਾ। ਹਾਲਾਂਕਿ ਗਨੀਮਤ ਰਹੀ ਕਿ ਨੌਜਵਾਨ ਦਾ ਜ਼ਿਆਦਾ ਨੁਕਸਾਨ ਨਾ ਹੋਇਆ।
ਰਾਤ ਸਰ ਬਾਰਾਂ ਕੁ ਵਜੇ ਦਾ ਟਾਈਮ ਸੀਗਾ, ਮੁੰਡਾ ਬਾਥਰੂਮ ਕੰਮ ਗਿਆ ਵਾ। ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤੇਂਦੂਆ ਕੰਧ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੌਲਾ ਪੈਂਦਾ ਸੀ ਉਹ ਆ ਗਿਆ ਜੀ। ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ, ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ, ਉਹਦੇ ਮੋਢੇ ਤੇ ਉੱਤੇ ਵੀ ਸੱਟ ਲੱਗ ਗਈ।
ਡਾਂਗ ਕੌਣ ਖਿੱਚ ਕੇ ਲੈ ਗਿਆ?
ਤੇਂਦੂਆ।
ਇਹ ਤੇਂਦੂਏ ਨੇ ਡਾਂਗ ਡਾਂਗ
ਹਾਂਜੀ, ਅਸੀਂ ਚੀਤਾ ਕਹੀ ਜਾਂਦੇ ਹਾਂ, ਹੈ ਤੇਂਦੂਆ।
ਹੂੰ।
ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ, ਅਸੀਂ ਰੌਲਾ ਪਾਤਾ ਚੱਲ ਗਿਆ।
ਤੁਸੀਂ ਵੀ ਵੇਖਿਆ?
ਹਾਂਜੀ, ਅਸੀਂ ਜਦੋਂ ਦੋਹਰੇ ਝਪਟ ਮਾਰ ਲੱਗਾ ਉੱਤੇ ਕੰਧ ਦੇ ਉੱਤੇ ਪੌੜ ਰੱਖਿਆ ਉਦੋਂ ਵੇਖਿਆ, ਪਹਿਲਾਂ ਨਹੀਂ, ਪਹਿਲਾਂ ਮੁੰਡੇ ਨੇ ਆਣ ਕੇ ਡਾਂਗ ਮਾਰੀ ਆ, ਖਿੱਚ ਕੇ ਲੈ ਗਿਆ।
ਦਹਾੜ ਤੋਂ ਪਤਾ ਲੱਗਾ, ਉਹਦੀ ਆਵਾਜ਼ ਤੋਂ ਪਤਾ ਲੱਗਾ ਵੀ ਇਹ ਪੈਣ ਲੱਗਾ ਵਾ ਜਾਂ ਪੈਣ ਲੱਗਾ?
ਨਹੀਂ, ਪੈਣ ਲੱਗਾ ਵੇਖਿਆ। ਹਾਂਜੀ।
ਫਿਰ ਇਹ ਪਿੰਜਰਾ ਕਿਹਨੇ ਲਾਇਆ ਹੁਣ?
ਪਿੰਜਰਾ ਇਹ ਇੱਕ ਇਹਨਾਂ ਨੇ ਲਾਇਆ ਮਹਿਕਮੇ ਵਾਲਿਆਂ ਨੇ।
ਜੰਗਲਾਤ?
ਹਾਂਜੀ, ਕੈਮਰਾ ਵੀ ਲਾ ਕੇ ਗਏ ਓਏ।
ਅੱਛਾ।
ਹਾਂਜੀ, ਕੈਮਰੇ ਵੀ ਲਾਏ ਆ ਤੇ ਚਲੋ ਗਾੜੀ ਬਚਾ ਰਵੇ।
ਹੁਣ ਪਿੰਡ 'ਚ ਕੀ ਕੀ ਨੁਕਸਾਨ ਕਰਕੇ ਗਏ?
ਪਿੰਡ 'ਚ ਇੱਕ ਲਾਗੇ ਗੁਆਂਢੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਧੀ ਆ ਤੇ ਕੱਲੀਆਂ ਅਸੀਂ ਪਿੰਜਰ ਹੀ ਰਹਿਣ ਤਾ ਉਹਦਾ।
ਹਾਂ।
ਇੱਕ ਇਹ ਨੁਕਸਾਨ ਕੀਤਾ, ਇੱਕ ਰਣਜੀਤ ਦਾ ਅਹ, ਚ- ਕੱਟੀ ਵੀ ਖਾਧੀ ਆ ਪੱਠੇ ਲੱਗੇ। ਹਾਂਜੀ ਹਾਂਜੀ, ਇਹ ਥੋੜ੍ਹੇ ਥੋੜ੍ਹੇ ਹਟਵੇਂ ਹੀ ਹੋਏ ਆ ਕਾਰਨ। ਤੇ ਰੌਲਾ ਪਹਿਲੇ ਚਿਰਾਂ ਤੋਂ ਅਸੀਂ ਆਪ ਨਹੀਂ ਸੱਚ ਮੰਨਦੇ। ਅੱਜ ਉਹ ਲਾਗੋਂ ਬੱਕਰੀ ਖਾਧੀ, ਇਹਦਾ ਮੁਲਾਜ਼ਮ ਕੀਤਾ ਵਾ ਤੇ ਉਹਦੇ 'ਚ ਵੀ ਤੁਹਾਡੇ ਮਹਿਕਮੇ ਵਾਲੇ ਦੱਸਦੇ ਵੀ ਠੀਕ ਆ, ਸੱਚ ਵਾ।
ਠੀਕ ਹੋਈ।
ਹਾਂਜੀ।
ਤੇ ਇਹਦੇ ਜਿਹੜੇ ਫਿਰ ਖੰਭ ਖੁੰਭ ਖਲੇਰੇ ਇਹ ਕਿੱਥੇ ਆ?
ਇਹ ਕੁੱਕੜ ਰੱਖੇ ਵਿੱਚ, ਆਂਦੇ ਕੁਛ ਨਾ ਕੁਛ ਵਿੱਚ ਮਾਸ ਪਾਓ ਤੇ ਕੁਛ ਨਾ ਕੁਛ ਆ ਜਾਏਗਾ, ਤੇ ਪਰ ਨਹੀਂ ਕੋਈ ਆਇਆ।
ਅੱਛਾ। ਹੂੰ। ਉਡੀਕ ਉਡੀਕ ਕੇ ਗਏ।
ਹਾਂਜੀ, ਠੀਕ ਆ। ਨਹੀਂ ਹੁਣ ਨਹੀਂ, ਹੁਣ ਅਸੀਂ ਆਪ ਆਖਿਆ, ਅਸੀਂ ਕਿਹਾ ਲੈ ਜਾਓ ਪਿੰਜਰਾ, ਹੁਣ ਕਣਕਾਂ ਵੱਢੀਆਂ ਗਈਆਂ, ਵੇਲ ਹੋ ਗਿਆ ਵਾ, ਡਰ ਕੋਈ ਨਹੀਂ। ਪਹਿਲਾਂ ਖੇਤੀ ਸੀ ਜਿੱਦਾਂ ਤੇ ਉਹ ਲੋਕ ਕਿਤੇ ਵੀ ਸਕਦਾ ਸੀ, ਡਰ ਤੇ ਹੈ ਹੀ ਨਾ।
ਤੇ ਹੁਣ ਪਿੰਡ 'ਚ ਕੀ ਕਿੰਨੀ ਕੁ ਦਹਿਸ਼ਤ ਆ ਉਹਦੀ?
ਨਹੀਂ, ਪਿੰਡ 'ਚ ਤੇ ਨਹੀਂ, ਹੁਣ ਤੇ ਆਮ ਲੋਕਾਂ 'ਚ ਸਾਰੇ ਕਈ ਕਹਿ ਦਿੰਦਾ ਇੱਧਰ ਆ ਗਿਆ, ਇੱਧਰ ਆ ਗਿਆ, ਪਤਾ ਨਹੀਂ ਹੁਣ ਜਿੰਨਾ ਕੁ ਸਾਡੇ ਨਾਲ ਵਾਪਰੀ ਅਸੀਂ ਇੰਨਾ ਕੁ ਵੇਖਿਆ। ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਭਲਾ ਹੀ ਹੋਵੇ ਸਭ ਦਾ।
ਤੇ ਪਿੰਡ ਵਾਸੀਆਂ ਨੇ ਹੁਣ ਤੇਂਦੂਏ ਤੋਂ ਬਚਣ ਲਈ ਆਪਣੇ ਘਰਾਂ ਵਿੱਚ ਹੀ ਕੁਝ ਉਪਕਰਨ ਤਿਆਰ ਕੀਤੇ ਨੇ, ਜਿਸ ਵਿੱਚੋਂ ਤੇਜ਼ ਆਵਾਜ਼ ਆਉਂਦੀ ਹੈ, ਜਿਸ ਕਾਰਨ ਤੇਂਦੂਆ ਤੇਜ਼ ਆਵਾਜ਼ ਸੁਣ ਕੇ ਘਰ ਤੋਂ ਦੂਰ ਰਹਿੰਦਾ ਹੈ ਅਤੇ ਅਜਿਹਾ ਕਰਕੇ ਪਿੰਡ ਵਾਸੀ ਵੀ ਖੁਦ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ ਨੇ। ਪਿੰਡ ਵਾਸੀਆਂ ਨੇ ਇਸ ਦੇ ਨਮੂਨੇ ਵੀ ਦਿਖਾਏ ਨੇ, ਜਿਸ ਵਿੱਚ ਉਹ ਬਰੂਦ ਭਰਦੇ ਨੇ ਅਤੇ ਫਿਰ ਇਸ ਨੂੰ ਚਲਾਇਆ ਜਾਂਦਾ ਹੈ। ਫਿਲਹਾਲ ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਤੇਂਦੂਏ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਅਤੇ ਉਸ ਨੂੰ ਜੰਗਲ ਵਿੱਚ ਛੱਡਿਆ ਜਾਵੇ ਤਾਂ ਕਿ ਲੋਕਾਂ ਦਾ ਹੋਰ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.